16 ਜਨਵਰੀ ਤੇ 17 ਜਨਵਰੀ ਦੀ ਇੰਟਰਵਿਨਿੰਗ ਰਾਈਟ ਨੂੰ ਬਖਸ਼ੀ ਟਰੈਵਲਰ ਨਕੋਦਰ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ ਜਿਹੜਾ ਮਨੀਸ਼ ਬਖਸ਼ੀ ਨਾਮ ਦਾ ਇੱਥੇ ਜੋ ਟਰੈਵਲ ਏਜੰਟ ਹੈ ਉਸ ਨੂੰ 11 11 25 ਨੂੰ ਇੱਕ ਐਕਸਟਰੈਕਸ਼ਨ ਕਾਲ ਆਈ ਸੀ ਫੋਰਨ ਦੇ ਨੰਬਰ ਤੋਂ WhatsApp ਕਾਲ ਸੀ ਜਿਸ ਦੇ ਵਿੱਚ ਉਸ ਤੋਂ ਫਰौती ਦੀ ਮੰਗ ਕੀਤੀ ਗਈ ਸੀ ਤਾਂ ਉਸ ਤੇ ਮਕਦਮਾ ਨੰਬਰ ਜਿਹੜਾ ਹੈਗਾ ਮਕਦਮਾ ਦਰਜ ਕਰਕੇ ਤਤਤੀਸ਼ ਅਮਲ ਚੱਲਿਆਂਦੀ ਜਾ ਰਹੀ ਸੀ ਉਸ ਤੋਂ ਬਾਅਦ 16 ਤੇ 17 ਜਨਵਰੀ ਨੂੰ ਬਖਸ਼ੀ ਟਰੈਵਲਰ ਦੇ ਉੱਪਰ ਰਾਤ ਨੂੰ ਤਿੰਨ ਨੌਜਵਾਨਾਂ ਨੇ ਆ ਕੇ 8-9 ਰਾਉਂਡ ਜਿਹੜੇ ਹੈਗੇ ਫਾਇਰਿੰਗ ਕੀਤੀ ਸੀ। ਤਾਂ ਜਿਸ ਦੇ ਵਿੱਚ 13 ਨੰਬਰ ਮਕਦਮਾ ਜਿਹੜਾ ਕਿ 18 ਜਨਵਰੀ 2026 ਨੂੰ ਅਸੀਂ ਦਰਜ ਕਰਕੇ ਇਹਦੀ ਤਫ਼ਤੀਸ਼ ਜਿਹੜੀ ਹੈਗੀ ਕਰ ਰਹੇ ਸੀ। ਜਿਹਦੇ ਵਿੱਚ ਵੱਖ-ਵੱਖ ਟੀਮਜ਼ ਜਿਹਨੇ ਮੇਰੇ ਵੱਲੋਂ ਗੱਠ ਤੇ ਕੀਤੇਆਂ ਗਈਆਂ ਸੀ ਜਿਨ੍ਹਾਂ ਦੇ ਵਿੱਚ ਡੀਐਸਪੀ ਓੰਕਾਰ ਸਿੰਘ ਬਰਾੜ ਡੀਐਸਪੀ ਸਬਡਿਵੀਜ਼ਨ ਨਕੌਦਰ ਅਤੇ ਡੀਐਸਪੀ ਇਨਵੈਸਟੀਗੇਸ਼ਨ ਇੰਦਰਜੀਤ ਸਿੰਘ ਸੈਣੀ ਤੇ ਇਨਸਪੈਕਟਰ ਸਾਡੇ ਸੀਆਈਏ ਇਨਸਪੈਕਟਰ ਪੁਸ਼ਪ ਵਾਲੀ ਜੋ ਸੀਆ ਇਨਸਪੈਕਟਰ ਸਾਡੇ ਇੰਚਾਰਜ ਨੇ ਐਂਡ ਸਬ ਇਨਸਪੈਕਟਰ ਹਰਮਿੰਦਰ ਸਿੰਘ ਐਸਐਚਓ ਸਿਟੀ ਨਕੌਦਰ ਸਬ ਇਨਸਪੈਕਟਰ ਦਲਬਾਖ ਸਿੰਘ ਐਸਐਚਓ ਸਦਰ ਨਕੌਦਰ ਤੇ ਇਹਨਾਂ ਦੀਆਂ ਜਿਹੜੀਆਂ ਟੀਮਜ਼ ਗੱਠਿਤ ਕੀਤੀਆਂ ਗਈਆਂ ਸੀ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਏਜੀਟੀਐਫ ਦੀਆਂ ਟੀਮਜ਼ ਵੀ ਸਾਨੂੰ ਜੜੀਆਂ ਗਿਆ ਨਾਲ ਡਿਪਲੋਏਟ ਕੀਤੀਆਂ ਸੀ ਤਾਂ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਅਸੀਂ ਇਹ ਸਾਰੀ ਅਸੀਂ ਕਾਰਵਾਈ ਨੂੰ ਅੱਗੇ ਲੈ ਕੇ ਜਾ ਰਹੇ ਸੀ ਤਫਤੀਸ਼ ਨੂੰ ਅੱਜ ਸਾਡੇ ਮਾਰਨਿੰਗ ਦੇ ਵਿੱਚ ਪੁਲਿਸ ਪਾਰਟੀ ਜਿਹਦੇ ਵਿੱਚ ਸਬ ਇੰਸਪੈਕਟਰ ਹਰਮਿੰਦਰ ਸਿੰਘ ਐਸ ਐਚ ਓ ਸਿਟੀ ਨਕੋਦਰ ਜਿਨ੍ਹਾਂ ਦੇ ਨਾਲ ਐਸ ਸੀ ਰੂਪ ਸਿੰਘ ਤੇ ਨਾਲ ਇਹਨਾਂ ਦੇ ਕੁਲਦੀਪ ਤੇ ਸੰਤੋਖ ਸਿੰਘ ਇਹ ਸਾਰੀ ਟੀਮ ਜਿਹੜੀਆਂ ਏਰੀਆ ਦੇ ਵਿੱਚ ਮੌਜੂਦ ਸੀ ਜਿਨ੍ਹਾਂ ਦੇ ਪਾਸ ਸਿਕਰਟ ਇਨਫੋਰਮੇਸ਼ਨ ਇੱਕ ਰਸੀਵ ਹੁੰਦੀ ਹੈ ਕਿ ਜਿਨ੍ਹਾਂ ਨੇ 16 ਤਰੀਕ ਤੇ 17 ਤਰੀਕ ਦੀ ਰਾਤ ਨੂੰ ਫਾਇਰਿੰਗ ਕੀਤੀ ਸੀ ਉਹ ਅਕਿਊਜ਼ਡ ਇਸ ਏਰੀਆ ਦੇ ਵਿੱਚ ਐਕਟਿਵ ਨੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਦੀ ਤਾਕਤ ਦੇ ਵਿੱਚ ਜਿਹੜੀ ਹੈਗੀ ਹੈ ਆਏ ਹੋਏ ਨੇ ਜਿੱਥੇ ਪੁਲਿਸ ਪਾਰਟੀ ਵੱਲੋਂ ਸਾਡੇ ਇਸ ਡੀਐਸਪੀ ਸਾਡੇ ਹੰਕਾਰ ਸਿੰਘ ਬਰਾੜ ਤੇ ਡੀਐਸਪੀ ਅੰਦਰਜੀਤ ਸਿੰਘ ਤੇ ਸਾਡੇ ਸਾਰੀਆਂ ਟੀਮਾਂ ਨੇ ਇਸ ਏਰੀਆ ਨੂੰ ਐਮਬੁਸ਼ ਕੀਤਾ ਹੋਇਆ ਸੀ ਏਰੀਆ ਦੇ ਵਿੱਚ ਇਹ ਜਦੋਂ ਦੋਸ਼ੀ ਜਿਹੜੇ ਹੈਗੇ ਨੇ ਸ਼ੱਕੀ ਵਿਅਕਤੀ ਇੱਥੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਇਹ ਨਕੌਦਰ ਤੋਂ ਚੱਕ ਮੰਗਲਾਨੀ ਸਾਈਡ ਜਿਹੜਾ ਹੈਗਾ ਰੋਡ ਹੈਗਾ ਇੱਕ ਬੇਵਾਬਦ ਕਲੋਨੀ ਹੈਗੀ ਹੈ ਜਿੱਥੇ ਇਹ ਆਪਣੇ ਹੋਰ ਸਾਥੀਆਂ ਦੀ ਵੇਟ ਕਰਦੇ ਤਾਕ ਦੇ ਵਿੱਚ ਖੜੇ ਸੀ ਤਾਂ ਜਿਨ੍ਹਾਂ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੇ ਬਚਾ ਦੀ ਖਾਤਰ ਜਦੋਂ ਫਾਇਰਿੰਗ ਕੀਤੀ ਗਈ ਤਾਂ ਇੱਕ ਦੋਸ਼ੀ ਜਿਹੜਾ ਹੈਗਾ ਇੰਜਰਡ ਹੋਇਆ ਉਹਦੀ ਲੱਤ ਵਿੱਚ ਗੋਲੀ ਲੱਗੀ ਹੈ ਜਿਹਦਾ ਨਾਂ ਅੰਕਿਤ ਹੈ ਵਾਸੀ ਲੁਧਿਆਣੇ ਦਾ ਜਿਹੜਾ ਤਸਦੀਕ ਹੋਇਆ ਐਂਡ ਦੂਜਾ ਇੱਕ ਹਰਿੰਦਰ ਕੁੱਤਾ ਜਿਹੜਾ ਨਾਂ ਦਾ ਇੱਕ ਦੋਸ਼ੀ ਸੀ ਉਹਦੀ ਜਿਹੜੀ ਲੱਤ ਹੈ ਮੋਟਰਸਾਈਕਲ ਦੇ ਵਿੱਚ ਉਹਦੀ ਜਿਹੜੀ ਫਸ ਜਾਂਦੀ ਹੈ ਤਾਂ ਉਹ ਲੱਤ ਜਿਹੜੀ ਆ ਗਈ ਹੈ ਫ੍ਰੈਕਚਰ ਹੋ ਗਈ ਤਾਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਇਹਨਾਂ ਨੂੰ ਡਿਸਚਾਰਜ ਕਰਾ ਕੇ ਇਹਨਾਂ ਦੀ ਜਿਹੜੀ ਹੈਗੀ ਮਜੀਦ ਪੁੱਛਗਿਛ ਕਰਕੇ ਜਿਹੜੇ ਬਾਕੀ ਇਹਨਾਂ ਦੇ ਦੋਸ਼ੀ ਨੇ ਜਿਹੜੇ ਬਾਹਰੋਂ ਕੌਣ ਇਹਨਾਂ ਨੂੰ ਫੰਡਿੰਗ ਕਰ ਰਿਹਾ ਸੀ ਜਾਂ ਕਿਸ ਨੇ ਇਹ ਫਾਇਰਿੰਗ ਕਰਾਈ ਸੀ ਉਹਦੇ ਸੰਬੰਧੀ ਜਿਹੜੇ ਹੈਗੇ ਨੇ ਜਲਦੀ ਕ੍ਰਾਸੇ ਕੀਤੇ ਜਾਣਗੇ ਥੈਂਕ ਯੂ